ਦੇਖੋ, ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਨੌਵੇਂ ਦਿਨ ਦੀ ਜਿਹੜੀ ਸੇਵਾ ਉਹ ਲਗਾਤਾਰ ਚੱਲ ਰਹੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ, ਸਾਰੇ ਸੀਨੀਅਰ ਲੀਡਰਸ਼ਿਪ ਵੀ, ਔਰ ਮੈਂ ਸਾਰੇ ਹੀ ਪਾਰਟੀ ਦੇ ਆਗੂ ਤੇ ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਕਤਸਰ ਸਾਹਿਬ ਦੇ ਵਿੱਚ ਸਾਰੇ ਇੱਥੋਂ ਦੇ ਆਗੂ ਤੇ ਵਰਕਰ ਸਾਹਿਬਾਨ ਉਹ ਵੀ ਨਾਲ ਨਾਲ ਸੇਵਾ ਦੇ ਵਿੱਚ ਸ਼ਾਮਲ ਹੋਏ। ਕੱਲ੍ਹ ਨੂੰ ਸੇਵਾ ਦਾ ਇਸੇ ਜਗ੍ਹਾ ਦੇ ਉੱਤੇ ਆਖਰੀ ਦਿਨ ਹੈ ਔਰ ਪਰਸੋਂ ਦਸ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾ ਕੇ ਤੇ ਫਿਰ ਇਹ ਸਾਰੀ ਸੇਵਾ ਜਿਹੜੀ ਹੈ ਸਾਡੀ ਸੰਪੂਰਨ ਹੋਏਗੀ। ਸੋ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਰਿਆਂ ਦੀ ਸੇਵਾ ਜਿਹੜੀ ਗੁਰੂ ਮਹਾਰਾਜ ਪ੍ਰਵਾਨ ਕਰੇ।
ਕਿ ਮਤਲਬ ਜੋ ਪਰਚਾ ਦਰਜ ਕੀਤਾ ਗਿਆ ਜੋ ਉਹਨਾਂ ਦੀ ਕਿੱਥੋਂ ਤੱਕ ਪੁਲਿਸ ਪਹੁੰਚ ਚੁੱਕੀ ਹੈ, ਜਿਹੜੀ ਗੱਲ ਟਾਈਮਿੰਗ ਦਾ ਕਿਹਾ ਜਾ ਰਿਹਾ ਪਰਚਾ ਦਾ ਲੇਟ ਹੈ।
ਦੇਖੋ, ਗੱਲ ਇਹ ਹੈ ਕਿ ਗੌਰਮੈਂਟ ਵੱਲੋਂ ਕੋਈ ਕਸਰ ਨਹੀਂ। ਪਹਿਲਾਂ ਜਿਸ ਤਰੀਕੇ ਪ੍ਰੋਟੈਕਸ਼ਨ ਦੇ ਕੇ ਤੇ ਉਹਨੂੰ ਪ੍ਰਧਾਨ ਸਾਹਿਬ ਦੇ ਤੱਕ ਪਹੁੰਚਾਇਆ ਗਿਆ, ਉਹਦੇ ਵਿੱਚ ਵੀ ਸਰਕਾਰ ਦੋਸ਼ੀ ਹੈ। ਉਸ ਤੋਂ ਬਾਅਦ ਜਿਹੜਾ ਇਸ਼ੂ ਨੂੰ ਡਾਇਵਰਟ ਕਰਨ ਵਾਸਤੇ ਜਿਹੜਾ ਸਿੰਪਥੀ ਦਾ ਐਂਗਲ ਫਲੋਟ ਕੀਤਾ ਗਿਆ, ਉੱਥੇ ਵੀ ਸਰਕਾਰ ਦੀ ਜਿਹੜੀ ਹੈ ਮਾੜੀ ਨੀਤ ਸਾਹਮਣੇ ਆਉਂਦੀ ਹੈ। ਔਰ ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਲਿਖੀ ਹੈ, ਉਹ ਵੀ ਕੇਸ ਨੂੰ ਖਾਤਮੇ ਵਾਲੇ ਪਾਸੇ ਤੋਰਨ ਵਾਲੇ ਪਾਸੇ ਹੈ। ਪਰ ਹਾਲੇ ਕੱਲ੍ਹ ਤੱਕ ਤਾਂ ਅਸੀਂ ਸੇਵਾ 'ਚ ਬਿਜ਼ੀ ਹਾਂ, ਪਰਸੋਂ ਅਰਦਾਸ ਹੋਣ ਤੋਂ ਬਾਅਦ ਬੜੇ ਵੱਡੇ ਖੁਲਾਸੇ ਹੋਣ। ਕਦੇ ਇਹ ਨਹੀਂ ਸੀ ਸੋਚਿਆ ਕਿ Punjab ਦੇ ਵਿੱਚ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਇੰਨੇ ਨੀਵੇਂ ਦਰਜੇ ਦੀ ਜਾਣ। ਇਹ ਜਿਹੜੀ ਅਸੀਂ ਵਾਰ-ਵਾਰ ਕਹਿ ਰਹੇ ਨਾ ਕਿ ਜਿਹੜੀ ਮੋਡਰੇਟ ਸਿੱਖ ਲੀਡਰਸ਼ਿਪ ਹੈ, ਉਹਨੂੰ ਖਤਮ ਕਰਨ ਦੀ ਜਿਹੜੀ ਬੜੀ ਵੱਡੀ ਸਾਜ਼ਿਸ਼ ਹੈ, ਤਾਂ ਪਰਸੋਂ ਵਿਹਲੇ ਹੋ ਕੇ ਸਾਰੇ ਫਿਰ ਬਾਕੀ ਤੁਹਾਡੇ ਨਾਲ।
ਸੁਧਾਰ ਲਹਿਰ ਨਾਲ ਕੋਈ ਦੁਬਾਰਾ ਕੋਈ ਗੱਲਬਾਤ ਹੋਈ ਕਿਸੇ
ਨਹੀਂ, ਹਾਲੇ ਤਾਂ ਸਾਡਾ ਸੇਵਾ ਦਾ ਕਾਰਜ ਪਹਿਲਾਂ ਅਸੀਂ ਕੰਪਲੀਟ ਕਰਨਾ, ਉਸ ਤੋਂ ਬਾਅਦ ਫਿਰ ਬਾਕੀ ਚੀਜ਼ ਦੇਖਾਂਗੇ।
ਤੋਂ ਛੇਕਣ ਦੀ ਗੱਲ ਕਹੀ ਜਾ ਰਹੀ ਹੈ, ਕਿਵੇਂ ਦੇਖ?
ਤੇ ਦੇਖੋ, ਜਿਹੜਾ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦਾ, ਉੱਤੇ ਅਕਾਲ ਤਖਤ ਸਾਹਿਬ ਦੇ ਹੁਕਮ ਥੱਲੇ ਬੈਠੇ ਕਿਸੇ ਸੇਵਾਦਾਰ ਦੇ ਉੱਤੇ ਹਮਲਾ ਕਰਦਾ, ਤੇ ਉਹ ਕਾਹਦਾ ਸਿੱਖ ਰਹਿ ਗਿਆ?
ਮਤਲਬ ਕਈ ਲੋਕ ਨਿਰਾਸ਼ ਵੀ ਦਿਖਦੇ ਪਏ ਆ, ਕਹਿੰਦੇ ਸਪੈਸ਼ਲ ਟ੍ਰੀਟਮੈਂਟ ਦਿੱਤਾ ਜਾ ਰਿਹਾ।
ਤੇ ਤੁਹਾਡੇ ਸਾਹਮਣੇ ਕਾਹਦਾ ਸਪੈਸ਼ਲ ਟ੍ਰੀਟਮੈਂਟ ਹੈ?
ਆਹ ਸੇਵਾ ਜੋ ਦਰੀਆਂ ਜਿਸ ਤਰ੍ਹਾਂ ਗੱਦੇ ਵਿਛਾਏ ਜਾ ਰਹੇ, ਕਹਿੰਦੇ ਅੱਗੇ ਮੱਸਿਆ ਵੀ ਹੋਵੇ ਤਾਂ ਵੀ ਨਹੀਂ ਕਰਦੇ।
ਦੇਖੋ, ਕਦੇ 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 ਗੁਰਦੁਆਰੇ 'ਚ ਕੋਈ ਕੀਰਤਨ ਦਾ ਪ੍ਰੋਗਰਾਮ ਹੋਏ, ਕਥਾ ਦਾ ਹੋਏ, ਕਦੀ ਹੋਇਆ ਕਿ ਵਿਛਾਈ ਤੋਂ ਬਿਨਾਂ ਸੰਗਤ ਨੂੰ ਬਹਾ ਜਾਓ? ਆ ਹੁਣ ਟੈਂਪਰੇਚਰ ਤੁਹਾਡੇ ਕਿੰਨਾ? ਛੇ ਡਿਗਰੀ ਟੈਂਪਰੇਚਰ, ਤੇ ਛੇ ਡਿਗਰੀ ਟੈਂਪਰੇਚਰ ਬਜ਼ੁਰਗ, ਬੱਚੇ, ਦੂਜੇ ਸਾਰੇ ਗੁਰੂ ਘਰ ਸੰਗਤ ਦਾ ਹਮੇਸ਼ਾ ਸਤਿਕਾਰ ਕੀਤਾ ਜਾਂਦਾ। ਇਹਦੇ ਇਹਦੇ ਵਾਸਤੇ ਕੋਈ ਵੱਖਰਾ ਪ੍ਰਬੰਧ ਦੱਸੋ ਕੀ ਹੈ? ਥੱਲੇ ਵਿਛਾਈ ਕਰਾਉਣੀ ਇਹ ਨਾਰਮਲ ਗੱਲ ਹੈ। ਹੁਣ ਇੰਨੇ ਠੰਡੇ ਸਰੋਵਰ ਤੇ ਜਿਹੜੀ ਇਹ ਸੰਗਤ ਕਿਵੇਂ ਬੈਠੇਗੀ?
ਧੰਨਵਾਦ।